ਦੇ ਵੀ ਰੋ ਗਿਆ ਬੋਲੀ ਕੋ ਲੱਗਣ ਦੀ ਆ ਨੇ ਬੇ ਬੋਲੀ ਸਮਰੀ ਬੂਤ ਕਾ ਟੈਟੰਡ ਜਿਸਮਰੀ ਬਾਹ ਨਿਕਲੇਗੀ ਤੇ ਉੱਤੇ ਬਹਿ ਗਿਆ ਡੈਟੋ ਚ ਇੱਕ ਵਾਰੀ ਤੋਂ ਬੋਲ ਜਾਂਦੀ ਆ ਮੈਂ ਵੀ ਬਹੁਤ ਜ਼ਿਆਦਾ ਝਟਦਾ ਬਹੁਤ ਜ਼ਿਆਦਾ ਛੱਟ ਵੀ ਬੜੀ ਆ ਕੜਾਕੇ ਦੀ ਠੰਡ ਨੇ ਲੋਕਾਂ ਨੂੰ ਪਰੇਸ਼ਾਨ ਕੀਤਾ ਹੋਇਆ ਹੈ ਦਿਨੋ ਦਿਨ ਵੱਧ ਰਹੀ ਠੰਡ ਨੇ ਲੋਕਾਂ ਨੂੰ ਘਰਾਂ ਵਿੱਚ ਰਹਿ ਲਈ ਮਜਬੂਰ ਕਰ ਦਿੱਤਾ ਹੈ ਸੰਘਣੀ ਧੁੰਦ ਕਾਰਨ ਵਾਹਨ ਚਾਲਕ ਵੀ ਕਾਫੀ ਦਿੱਕਤਾਂ ਦਾ ਸਾਹਮਣਾ ਕਰ ਰਹੇ ਨੇ ਅਤੇ ਵੀਰਵਾਰ ਰਾਤ ਨੂੰ ਸੰਘਣੀ ਧੁੰਦ ਛਾਈ ਹੋਣ ਕਾਰਨ ਜਿੱਥੇ ਸ਼ੁੱਕਰਵਾਰ ਸਵੇਰ ਧੁੰਦ ਇੰਨੀ ਸੰਘਣੀ ਸੀ ਕਿ ਵਿਜ਼ਿਬਿਲਟੀ ਸਿਰਫ 10 ਮੀਟਰ ਹੀ ਰਹਿ ਗਈ ਜਿਸ ਕਾਰਨ ਆਉਣ ਜਾਣ ਵਾਲੇ ਚਾਲਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਸ਼ੁੱਕਰਵਾਰ ਸਵੇਰੇ ਤਾਪਮਾਨ 4 ਡਿਗਰੀ ਦੇ ਕਰੀਬ ਮਾਪਿਆ ਗਿਆ ਇਸ ਤੋਂ ਇਲਾਵਾ ਈ ਰਿਕਸ਼ਾ ਚਾਲਕਾਂ ਨੇ ਦੱਸਿਆ ਕਿ ਸੰਗਣੀ ਠੰਡ ਕਾਰਨ ਉਹਨਾਂ ਦੇ ਕਾਰੋਬਾਰ ਵੀ ਕਾਫੀ ਪ੍ਰਭਾਵਿਤ ਹੋਇਆ ਹੈ ਇਸ ਤੋਂ ਇਲਾਵਾ ਲੋਕਾਂ ਨੇ ਕੀ ਕਿਹਾ ਤੁਸੀਂ ਵੀ ਸੁਣੋ ਜੀ ਕੀ ਲੱਗਦਾ ਅੱਜ ਤੁਹਾਨੂੰ ਬਹੁਤ ਜ਼ਿਆਦਾ ਬਰਫ਼ ਅੱਜ ਭਾਈ 2 ਦਿਨ ਦਿਲ ਹੋ ਗਏ ਆ ਠੋਪੀ ਬਹੁਤ ਲੱਗਣ ਦੀ ਹੈ ਤੇ ਠੰਡ ਦਾ ਵੀ ਬੜਾ ਕਹਿਰ ਵਸਿਆ ਹੋਆ ਵਾ ਉਹਨੇ ਡੂੜਾ ਵਾਲੋ ਵੀ ਬੜੀ ਬਹੁਤ ਮੁਸ਼ਕਲ ਆਉਂਦੀ ਹੈ ਆਪਾਂ ਵੀ ਸਾਡੇ 6 ਫਰ ਤੋਂ ਆਏ ਜਾਏ ਨੇ ਐ ਪੁਰਾਣਾ ਸਟਾਟਾ ਬਜਾ ਦਾ ਪੁਰਾਣਾ ਭਾਈ ਜਿਸ ਤਰ੍ਹਾਂ ਰਖਸ਼ੇ ਵਾਲੇ ਆ ਦਿਹਾੜੀ ਮਜ਼ਦੂਰ ਵਾਲੇ ਉਹ ਡੂੜਾ ਦਿਹਾੜੀ ਤੇ ਲੱਗ ਨਹੀਂ ਰਹੀ ਰਖਸ਼ੇ ਵਾਲੇ ਵਿਚਾਰੇ ਸਵੇਰ ਤੇ ਆਏ ਦੇ ਵਿਹਲੇ ਬੈਠੇ ਦੇ ਆ ਤੇ ਉਹਦਾ ਇਹਦਾ ਕਹਿਣਾ ਵਾ ਕਿ ਠੰਡ ਬਹੁਤ ਜ਼ਿਆਦਾ ਜ਼ਬਰਦਸਤ ਆ ਪਤਾ ਨਹੀਂ ਨਾ ਚੱਲਣਾ ਚਾਹੀਦਾ ਜੀ ਬਪੂ ਜੀ ਕੀ ਨਾਮ ਤੁਹਾਡਾ ਅਵਕਰਸ਼ ਪਪੂ ਜੀ ਇਹ ਠੰਡ ਪਈ ਬਹੁਤ ਜ਼ਿਆਦਾ ਠੰਡ ਬਹੁਤ ਜ਼ਿਆਦੀ ਆ ਬਬੂ ਜੀ ਬਹੁਤ ਠੰਡਿਆ ਜੀ ਨਾ ਠੰਡਿਆ ਬਹੁਤ ਜ਼ਿਆਦੀ ਠੰਡ ਵੀ ਬੜੀ ਆ ਪਰ ਟਰਨੜਿਆਂ ਨੂੰ ਐਡਾ ਮੁਸ਼ਕਲ ਨਹੀਂ ਜਾਇਸਾ ਜਿਹੜਾ ਮੋਟਰਸਾਈਕਲ ਵਾਲਿਆਂ ਨੂੰ ਬਹੁਤ ਮੁਸ਼ਕਲ ਆ ਰਕਸ਼ੇ ਵਾਲੇ ਗੀਬਾਂ ਨੂੰ ਬਹੁਤ ਮੁਸ਼ਕਲ ਆ ਸਾਈਕਲ ਵਾਲਿਆਂ ਨੂੰ ਮੁਸ਼ਕਲ ਆ ਦੇਦਾ ਗਾੜੀ ਕੁਝ ਨਹੀਂ ਜਾ ਧੁੰਦ ਦੇ ਵਿੱਚ ਧੁੰਦ ਬਹੁਤ ಜಾਤੀ ਆ ਬਟਾਲੇ ਦੇ ਵਿੱਚ ਇਹਨਾ ਅੱਗੇ ਸਤਿਗੁਰ ਕਿਰਪਾ ਕਰੇ ਕੀ ਕਹਿਣਾ ਚਾਹੁੰਦੇ ਵੀ ਸਾਵਧਾਨੀ ਨਾਲ ਤੁਰੋ ਨਹੀਂ ਅਸੀਂ ਕੀ ਕਹਿਣਾ ਚਾਹੁੰਦੇ ਇਹ ਤੇ ਪ੍ਰਮਾਤਮਾ ਦਾ ਰਹਿ ਗਿਆ ਅਸੀਂ ਬਿਆਨ ਨਹੀਂ ਆ ਸਿੱਕੇ ਪਾਛਾ ਕਿਰਪਾ ਕਰੇ ਨਾ ਬਣਾਓ ਵੀ ਧਿਆਨ ਨਾਲ ਤੁਰਨ ਸਾਰੇ ਜਿਹੜੇ ਇਹ ਗਾੜੀ ਦੇਣ ਲੱਗਣ ਸਾਰੇ ਕਾਰੋਬਾਰ ਆਪ ਕੋ ਆਪਣਾ ਕੰਮ ਕਰਨ ਕੀ ਲੱਗਦਾ ਅੱਜ ਧੁੰਦਿਆ ਤੁਹਾਡਾ ਰੱਖਸ਼ੇ ਦਾ ਕੰਮ ਹੈ ਕਿੰਨੇ ਕ ਫਿਰ ਹੋਖ ਨਹੀਂ ਤਾਂ ਗੋਖਣੀ ਹੈ ਕਿ ਠੰਡ ਲੱਗਦੀ ਆ ਠੰਡੇ ਆ ਅੰਦਰ ਠੰਡਾ ਹੋਖ ਨਹੀਂ ਗਿਆ ਇਹ ਕਿਹਦਾ ਖਰਾ ਕੀ ਨਾਮ ਤੁਹਾਡਾ ਫੇਮ ਲੋਰ ਗੋ ਆਜ ਤੋਂ ਦਬੋ ਜਿਆਦਾ ਵੀ ਕਿੰਨੀ ਕੀ ਪਰੇਸ਼ਾਨੀ ਹੁੰਦੀ ਹੋਰ ਜਾਰੀ ਬੋ ਜੀ ਲੱਗਦਾ ਕੁਝ ਨਹੀਂ ਬੁਖੀ ਸ਼ਹਿਰ ਦੇ ਵਿੱਚੋਂ ਲੱਗਦਾ ਕੁਝ ਬੜੀ ਮਜ਼ੇ ਮਜ਼ੇ MLA ਮਾਰ ਮਾਰ ਕੇ ਫਿਰ ਗੜੀਾਂ ਲੈ ਕੇ ਆਈ ਦੀ ਜੀ ਕਿੰਨੇ ਵੇ ਨਿਕਲਦੇ ਫਿਰ ਸਵੇਰ ਨੂੰ ਅਸੀਂ ਸਵੇਰੇ ਪਹਿਲੇ ਤਾਂ ਮੈਂ ਨਿਕਲਦਾ ਰਹੇ 5 ਵਜੇ ਧੁੰਦ ਕਰਨ ਹੁਣ 8 ਵਜੇ ਘਰੋਂ ਨਿਕਲੀ ਤੇ ਬੋ ਜੀ ਫਿਰ ਪ੍ਰੇਸ਼ਾਨੀ ਤਾਂ ਬਹੁਤ ਹੁੰਦੀ ਨਾ ਬਹੁਤ ਜਿਆਦਾ ਬੋ ਜੀ ਦੂ ਵੱਧ ਬੋ ਜੀ ਸਵਾਰੀ ਮਿਲਦੀ ਜਾਂਦੀ ਆ ਨਹੀਂ ਬੋ ਜੀ ਸਵਾਰੀ ਬਹੁਤ ਘਟ ਹੈ ਠੰਡ ਚ ਸਵਾਰੀ ਬਾਅਦ ਨਿਕਲੇਗੀ ਤੇ ਉੱਤੇ ਬਹਿ ਗਿਆ ਡੈਟਾ ਚ ਇਕੋ ਜਿਹਾ ਕਮਾਉਣਾ ਰੋਟੀ ਪਾਣੀ ਦਾ ਕਿੱਦਾਂ ਚੱਲਦਾ ਰੋਟੀ ਪਾਣੀ ਦਾ ਰੋਟੀ ਪਾਣੀ ਦੇ ਬੋ ਜੀ ਬਹੁਤ ਮੁਸ਼ਕਲ ਹੋ ਗਏ ਤੇ ਧੁੰਦ ਕਰਨ ਕਾਰੋਬਾਰ ਨਹੀਂ ਚੱਲਦੇ ਫਿਰ ਦੋਨੇ ਨਹੀਂ ਚੱਲਦੇ ਫਿਰ ਬੋ ਜੀ ਤੁਹਾਨੂੰ ਨਗਰ ਸਵਾਰੀ ਨਾਲ ਦੁਕਾਨਾਂ ਖੁੱਲ੍ਹੇ ਦੁਕਾਨਾਂ ਬਾਜ਼ਾਰ ਖੁੱਲੇਗਾ ਤੇ ਸਵਾਰੀ ਬਾਹਰੋਂ ਪਿੰਡਾਂ ਚੋਂ ਆਏਗੀ ਸਮਾਨ ਖਰੀਦਣ ਫੇਰ ਯ ਮੇਰੇ ਤੋਂ ਨੇ ਦੇ ਨਾਲ ਕਾਰੋਬਾਰ ਤੇ ਫਰਕ ਪੈਂਦਾ ਬਹੁਤ ਜਿਆਦਾ ਫਰਕ ਪੇਰ ਤੁਹਾਨੂੰ ਮੈਨੂੰ